ਹੈਗੇ ਤਾਂ ਸਿਆਣੇ, ਪਰ ਲੋਕਾਂ ਨੂੰ ਲੁੱਟਦੇ ਆ, ਰਿਸ਼ਵਤਾਂ, ਬੇਈਮਾਨੀਆਂ, ਹਰਾਮਖੋਰੀਆਂ, ਡਰ। ਇੱਕ ਸੁਘੜ ਹੁੰਦੇ ਆ ਜਿਹੜੇ ਦੂਜਿਆਂ ਨੂੰ ਸੁੱਖ ਦਿੰਦੇ ਆ, ਪਰ ਸੁਘੜ ਦੀ ਇਹੀ ਨਿਸ਼ਾਨੀ ਆ, ਉਹ ਕਿਸੇ ਨੂੰ ਤੰਗ ਨਹੀਂ ਕਰੇਗਾ। ਉਹਦਾ ਗਿਆਨ ਦੂਜਿਆਂ ਨੂੰ ਪ੍ਰਕਾਸ਼ ਦੇਗਾ, ਸ਼ਾਂਤੀ ਦੇਗਾ। ਗਿਆਨ ਤਾਂ ਸਾਰਿਆਂ ਕੋਲ ਹੀ ਹੈ। ਉਹ ਗੁਰੂ ਦੇ ਪਿਆਰੇ ਅਸਲੀ ਸਿੱਖ ਆ ਜਿਹਦੇ ਅੰਦਰ ਪਿਆਰ ਆ ਗਿਆ, ਜਿਹਨੂੰ ਅੰਦਰ ਸੇਵਾ ਕਰਕੇ ਅੰਦਰ ਖੁਸ਼ੀ ਆਵੇ। ਦੇਖੋ ਨਾ ਬਾਬਾ ਅਮਰਦਾਸ ਜੀ, ਸੱਤਰ ਸਾਲ ਦੀ ਉਮਰ ਹੋ ਗਈ, ਰੋਜ਼ ਗਾਗਰ ਢੋਂਦੇ ਆ, ਦਿਨ ਰਾਤ ਸੇਵਾ ਕਰ। ਬਾਬਾ ਤੂੰ ਟਿਕ ਕੇ ਵੀ ਬਹਿ ਲਿਆ ਕਰ। ਕਹਿੰਦਾ ਮੈਨੂੰ ਬਹਿਣ ਨਾਲ ਨਹੀਂ ਆਰਾਮ ਮਿਲਦਾ, ਸੇਵਾ ਕਰਕੇ ਤਾਂ ਮੈਂ ਗਦਗਦ ਹੋਈ ਜਾਂਦਾ। ਤੇ ਅਸੀਂ ਕੰਮ ਚੋਰ, ਜਿਹਨਾਂ ਦੇ ਪਿਆਰ ਨਹੀਂ ਉਹਦਾ ਟਾਈਮ ਟਪਾਉਂਦੇ ਆ। ਇੱਥੇ ਵੀ ਆ ਕੇ, ਮੈਂ ਇੱਥੇ ਵੀ ਦੇਖਿਆ, ਟਾਈਮ ਟਪਾਉਣਗੇ। ਜਿਨ੍ਹਾਂ ਦੇ ਅੰਦਰ ਪਿਆਰ ਆ ਉਹ ਦਿਨੋਂ ਦਿਨ ਰਾਜੀ ਹੋਈ ਜਾਂਦੇ ਆ, ਤੰਦਰੁਸਤ ਹੋਈ ਜਾਂਦੇ ਆ। ਹੈਂ ਮੈਂ ਕਿ ਸ਼ਾਇਦ ਲਾਉਣ ਦੀ ਲੋੜ ਹੀ ਨਹੀਂ ਹੈ ਜੇ ਸਰੀਰ ਸਰੀਰ ਤੰਦਰੁਸਤ ਵਧੀਆ ਹੋਵੇ। ਉਹਨਾਂ ਤੋਂ ਜੇ ਗਲਤੀ ਹੋ ਵੀ ਜਾਵੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਉਹ ਭਾਈ ਸਰ ਨੇ ਤਾਂ ਮੂੰਹ ਕਾਲਾ ਕਰ ਲਿਆ ਸੀ, ਕੋਈ ਚੰਗੀ ਤਾਂ ਗੱਲ ਥੋੜ੍ਹੀ ਸੀ। ਵੀ ਖਰੇ ਹਰ ਭਾਣੇ, ਗੁਰੂ ਜਾਣਦਾ ਹੁੰਦਾ ਵੀ ਇਹਦੇ ਅੰਦਰ ਪਿਆਰ ਹੈ। ਇੱਕ ਮਾਈ ਆਈ, ਕਹਿੰਦੀ ਮਹਾਰਾਜ ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਮੰਗਤਾ ਮੈਂ ਦਾਨ ਦਾਤਾ। ਪੁੱਠਾ ਬੋਲੀ ਜਾਵੇ ਸਾਰਾ। ਕਹਿੰਦੇ ਉਹ ਮਾਈ ਏਦਾਂ ਬੋਲ, ਬਾਰੇ ਕਹਿੰਦੇ ਰਹਿਣ ਦੇ, ਅੰਦਰੋਂ ਇਹ ਸਿੱਧਾ ਹੀ ਬੋਲਦੀ ਹੈ। ਜਿਵੇਂ ਕ੍ਰਿਸ਼ਨ ਭਗਵਾਨ ਜੀ ਗਏ ਸੀ ਬਿਦਰ ਦੇ, ਉਹ ਇੰਨੀ ਮਸਤ ਹੋ ਗਈ ਨਾ ਪਿਆਰ 'ਚ, ਉਹਦੀ ਸੁੱਧ ਬੁੱਧੀ ਭੁੱਲ ਗਈ। ਛਿੱਲੜ ਨਾ ਕ੍ਰਿਸ਼ਨ ਭਗਵਾਨ ਨੂੰ ਖਾਣ ਨੂੰ ਦੇਈ ਜਾਂਦੀ ਤੇ ਆਪ ਗੁੱਦਾ ਖਾਈ ਜਾਂਦੀ ਹੈ, ਕੇਲਾ ਆਪ ਖਾਈ ਜਾਂਦੀ ਹੈ, ਕ੍ਰਿਸ਼ਨ ਭਗਵਾਨ ਨੂੰ ਛਿੱਲੜ ਦੇਈ ਜਾਂਦੀ, ਭਗਵਾਨ ਜੀ ਵੀ ਖਾਈ ਜਾਂਦੇ ਆ। ਆਹ ਜਿਹੜੇ ਕੇਲੇ ਦੇ ਛਿੱਲੜ ਹੁੰਦੇ, ਇਹ 'ਚ ਬੜੇ ਤੱਤ ਹੁੰਦੇ ਆ। ਜਿਹੜਾ ਨਾਲ ਲੱਗਿਆ ਹੁੰਦਾ ਨਾ ਗੁੱਦਾ ਜਿਹਾ, ਉਹ 'ਚ ਖਾ ਲਓ, ਉਹ 'ਚ ਬੜੀ ਤਾਕਤ ਹੁੰਦੀ ਹੈ, ਚਿਹਰਾ ਖਿੜਦਾ ਹੈ। ਆਹ ਨਿੰਬੂ ਦੇ ਸਿੱਟਿਆਂ ਉਹਨਾਂ ਕੋਲ ਛਿੱਲੜ ਉਹਦੇ, ਉਹਨਾਂ 'ਚ ਵੀ ਬੜੀ ਤਾਕਤ ਹੈ। ਅੰਬ ਦੇ ਛਿੱਲੜ ਉਹ ਵੀ ਚੂਸ ਲਓ ਐਨ, ਬਾਹਰਲਾ ਹਿੱਸਾ ਨਾ ਸਕਿਨ ਦਾ, ਸਕਿਨ ਦੀ ਬਿਮਾਰੀ ਨਹੀਂ ਕੋਈ ਲੱਗਦੀ, ਨਾਲੇ ਰੌਣਕ ਆ ਜਾਂਦੀ ਚਿਹਰੇ 'ਤੇ, ਅੱਖਾਂ 'ਚ ਵੀ ਚਮਕ ਆ ਜਾਂਦੀ। ਬਿਦਰ ਕਹਿੰਦਾ ਉਹ ਭੋਲੀਏ ਆਹ ਕੀ ਕਰਦੀ ਹੈ ਤੂੰ, ਹੈਂ, ਉਰੇ ਫੜਾ। ਹੁਣ ਛਿੱਲੜ ਸਿੱਟਦਾ ਤੇ ਗੁੱਦਾ ਭਗਵਾਨ ਨੂੰ ਦਿੱਤਾ। ਕਹਿੰਦੇ ਬਿਦਰ ਜਿਹੜਾ ਸਵਾਦ ਛਿੱਲੜ 'ਚ ਸੀ ਨਾ, ਇਹਦੇ 'ਚ ਨਹੀਂ ਹੈਗਾ ਹੁਣ, ਹੁਣ ਇੱਥੇ ਅਕਲ ਆ ਗਈ।
ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਉਹਨਾਂ ਤੋਂ ਗਲਤੀ ਹੁੰਦੀ ਨਹੀਂ, ਜੇ ਹੋ ਵੀ ਜਾਵੇ ਨਾ, ਰੱਬ ਨੂੰ ਗੁਰੂ ਨੂੰ ਪਤਾ ਵੀ ਇਹ ਬਾਹਰੋਂ ਨਹੀਂ, ਅੰਦਰੋਂ ਨਹੀਂ ਕਰਦਾ। ਤੇ ਜਿਹੜੇ ਰੱਬ ਦੇ ਗੁਰਸਿੱਖ ਆ, ਰੱਬ ਦੇ ਭਗਤ ਆ, ਹਰ ਸੰਤਾਂ ਨੂੰ ਹੋਰ ਥਾਉ ਨਾਹੀ। ਉਹਨਾਂ ਨੂੰ ਧੱਕੇ ਮਾਰੋ, ਨਿੰਦਿਆ ਕਰੋ, ਭੁੱਖੇ ਰੱਖੋ, ਕੁਛ ਵੀ ਕਰੀ ਜਾਓ, ਉਹ ਜਿਹੜੇ ਪਿਆਰ ਵਾਲੇ ਨਾ ਦਰ ਨਹੀਂ ਛੱਡਦੇ ਬਸ। ਹਰ ਸੰਤਾਂ ਨੂੰ ਹੋਰ ਥਾਉ ਨਹੀਂ, ਹੋਰ ਕਿਤੇ ਨਹੀਂ ਜਾਣਾ ਬਸ। ਤੇਰੇ ਦਰ ਤੇ ਬੈਠੇ ਹੈ, ਕੁਛ ਕਰਕੇ ਉਠੇਂਗੇ ਜਾਂ ਮਿਲਾਪ ਹੋਗਾ ਜਾਂ ਮਰ ਕੇ ਉਠੇਂਗੇ। ਮਿਲ ਜੇ ਤਾਂ ਵੀ ਤੇਰੇ ਦਰ ਤੇ ਰਹਿਣਾ, ਜੇ ਨਾ ਮਿਲਿਆ ਤਾਂ ਵੀ ਬੈਠੇ ਰਹਿਣਾ, ਮਰ ਤਾਂ ਜਾਵਾਂਗੇ। ਇਹ ਨਹੀਂ ਸਾਡੀ ਅਰਦਾਸ ਪੂਰੀ ਨਹੀਂ ਹੋਈ, ਚੌਂ ਦਿਨ ਚ ਤੁਰ ਗਏ ਕਿਤੇ ਹੋਰ, ਫਿਰ ਹੋਰ, ਫਿਰ ਕਬਰਾਂ ਤੇ, ਫਿਰ ਮੜੀਆਂ ਮਸਾਣੀਆਂ ਤੇ, ਫਿਰ ਧਾਗੇ ਤਵੀਤਾਂ ਤੇ। ਕਈ ਮੈਂ ਇਹੋ ਜਿਹੇ ਦੇਖਦਾ ਸੇਵਾ ਕਰਦੇ, ਦੇਖਿਆ ਵੀ ਅੱਠ ਦਿਨ ਹੋ ਗਏ ਬਣਿਆ ਤਾਂ ਕੁਝ ਨਹੀਂ, ਹਫ਼ਤਾ ਮਹੀਨਾ ਹੋ ਗਿਆ ਬਣਿਆ ਕੁਝ ਨਹੀਂ, ਚਲੋ ਛੱਡੋ ਯਾਰ, ਐਵੇਂ ਕਿੱਥੇ ਇੱਥੇ ਐਵੇਂ ਤੁਰੇ ਫਿਰਦੇ ਆ। ਫਿਰ ਮੁੱਲਾਂ ਮੁਲਾਣੇ ਧਾਗੇ ਤਵੀਤਾਂ ਵਾਲੇ ਤੁਰੇ ਫਿਰਦੇ ਹੁੰਦੇ ਆ। ਅੰਦਰ ਪਿਆਰ ਨਹੀਂ, ਅੰਦਰ ਭਰੋਸਾ ਨਹੀਂ ਹੈ, ਪ੍ਰਤੀਤ ਨਹੀਂ ਹੈ। ਜਦ ਕਿ ਗੁਰੂ ਦਸਵੇਂ ਪਾਤਸ਼ਾਹ ਨੇ ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਨੇ, ਇੱਕ ਤੋਂ ਬਿਨਾ ਹੋਰ ਕਿਸੇ ਪਾਸੇ ਨਾ ਜਾਓ, ਨਿਤ ਉਹਦਾ ਧਿਆਨ ਧਰੇ, ਭਗਤੀ ਕਰੇ। ਪੂਰਨ ਪ੍ਰੇਮ ਪ੍ਰਤੀਤ ਸਜੈ, ਪੂਰਾ ਪਿਆਰ ਪ੍ਰਤੀਤ ਅੰਦਰ ਲੈ ਕੇ ਆਓ, ਸਜਾਓ, ਜੀਵਨ 'ਚ ਬਣਾਓ। ਕਹਿਣਗੇ ਕਿ ਸਾਡੇ ਅੰਦਰ ਪਿਆਰ ਆ, ਅੰਮ੍ਰਿਤ ਛਕਣਾ ਕੀ ਹੁੰਦਾ ਹੈ, ਅੰਦਰ ਪਿਆਰ ਹੋਣਾ ਚਾਹੀਦਾ। ਜਿਹਦੇ ਅੰਦਰ ਪਿਆਰ ਆ ਗਿਆ ਉਹਦੇ ਬਾਹਰ ਵੀ ਸੱਜ ਜਾਂਦਾ ਹੈ। ਸਜਾਓ ਫਿਰ ਪਿਆਰ ਨੂੰ, ਧਾਰੋ ਗੁਰੂ ਦਾ ਰੂਪ, ਸਿੱਖੀ ਕਰੋ ਕੁਰਬਾਨ ਗੁਰੂ ਤੋਂ ਆਪਣਾ ਆਪ, ਗੱਲੀ ਬਾਤੀ ਬਸ। ਉਹ ਪਿਆਰ ਨੂੰ ਸਜਾਉਂਦੇ ਆ ਫਿਰ। ਪੂਰਨ ਪ੍ਰੇਮ ਪ੍ਰਤੀਤ ਸਜੈ, ਇਹ ਕਰਕੇ ਦਿਖਾ ਫਿਰ। ਉਹਦੀ ਨਿਸ਼ਾਨੀ ਕੀ ਆ ਫਿਰ? ਭਾਵੇਂ ਉਹਨੂੰ ਕੁਝ ਮਿਲੇ ਨਾ ਮਿਲੇ, ਬ੍ਰਤ ਗੋੜ ਮੜੀ ਮੱਠ ਭੂਲ ਨਾ ਮੰਨੇ, ਹੋਰ ਪਾਸੇ ਕਿਤੇ ਜਾਂਦਾ ਹੀ ਨਹੀਂ ਉਹ ਬਸ। ਹਰ ਸੰਤਾਂ ਨੂੰ ਹੋਰ ਥਾਉ ਨਹੀਂ। ਜਿਹੜੇ ਹੋਰ ਥਾਂ ਤੇ ਨਹੀਂ ਜਾਂਦੇ ਉਹ ਕੌਣ ਹੈ ਪਤਾ? ਉਹ ਰੱਬ ਦੇ ਸੰਤ ਆ। ਸੰਤ ਦੀ ਇਹ ਨਿਸ਼ਾਨੀ, ਉਹਨਾਂ ਕੋਲ ਜਾਓਗੇ ਨਾ, ਇਹ ਨਿਸ਼ਾਨੀ ਸਾਧ ਕੀ, ਉਹ ਪਖੰਡ 'ਚ ਨਹੀਂ ਪਾਉਂਦਾ, ਕਰਮ ਕਾਂਡ 'ਚ ਨਹੀਂ ਪਾਉਂਦਾ, ਭਰਮਾਂ 'ਚ ਨਹੀਂ ਪਾਉਂਦਾ, ਸੰਸੇ ਨਹੀਂ ਪਾਉਂਦਾ, ਡਰ ਨਹੀਂ ਪਾਉਂਦਾ। ਉਹਦਾ ਸਾਰੇ ਸੰਸੇ, ਸਾਰੇ ਭਰਮ, ਸਾਰੇ ਪਖੰਡ ਕੱਢ ਕੇ ਗੁਰੂ ਨਾਲ ਜੋੜ ਦਿੰਦਾ ਹੈ, ਨਾਮ ਨਾਲ ਜੋੜਦਾ ਹੈ, ਪਰਮੇਸ਼ਰ ਨਾਲ ਜੋੜਦਾ ਹੈ।
ਕੱਢ ਦਿੰਦਾ ਸਾਰੇ, ਪਾਉਂਦਾ ਨਹੀਂ ਹੈ। ਹੋਰ ਥਾਂ ਤੇ ਨਹੀਂ ਉਹ ਜਾਣਦਾ, ਨਾ ਜਾਂਦਾ ਨਾ ਜਾਵੇ, ਜਾਣ ਦੇਵੇ। ਤੇ ਵੱਡੇ ਬਣ ਕੇ ਨਹੀਂ ਬਹਿੰਦੇ ਵੀ ਮੈਂ ਬਹੁਤ ਵੱਡਾ ਹਾਂ, ਅਹੁਦੇਦਾਰ ਨਹੀਂ ਬਣਦੇ। ਹਰ ਮਾਣ ਨਿਮਾਣੇ, ਨਿਮਾਣੇ ਹੋ ਕੇ ਰਹਿੰਦੇ ਆ। ਫਿਰ ਜਿਹੜੇ ਨਿਮਾਣੇ ਹੋ ਕੇ ਰਹਿੰਦੇ ਉਹਨਾਂ ਨੂੰ ਫਿਰ ਗੁਰੂ ਮਾਣ ਦਿੰਦਾ, ਫਿਰ ਫਿਰ ਵਡਿਆਈਆਂ ਗੁਰੂ ਦਿੰਦਾ, ਗੁਰੂ ਦੇਈ ਜਾਵੇ। ਮਹਾਂਪੁਰਸ਼ ਕਿਹਾ ਕਰਦੇ, ਬੇਟਾ ਤੁਹਾਨੂੰ ਦੁਨੀਆ ਸਾਰੀ ਸੰਤ ਮੰਨੇ, ਕੁਛ ਵੀ ਮੰਨੇ, ਤੁਸੀਂ ਨਹੀਂ ਮੰਨਣਾ ਵੀ ਮੈਂ ਬਹੁਤ ਵੱਡਾ। ਬਸ ਆਪਣੇ ਆਪ ਨੂੰ ਤਾਂ ਐਂ ਸਮਝਦੇ ਮੇਰੇ ਤੋਂ ਛੋਟਾ ਕੋਈ ਹੈ ਹੀ ਨਹੀਂ, ਸਾ ਇਹਨਾਂ ਦੀ ਵਡਿਆਈ ਹੈ, ਇਹ ਤਾਂ ਦੀ ਕਿਰਪਾ ਜਿਹੜਾ ਮੈਨੂੰ ਮਹਿਮਾ ਦੇ ਰਹੇ ਆ। ਆਪਣੇ ਆਪ ਨੂੰ ਨਾ ਚੰਬ ਚਾਂਬਲ ਕੇ ਬਹਿ ਜਿਓ ਕਿਤੇ ਚੌੜੇ ਹੋ ਕੇ, ਐ ਨਾ ਕਰ ਲਿਓ। ਅੰਦਰੋਂ ਨਹੀਂ ਇਹ ਗੱਲ ਮੰਨਣੀ। ਸੇਵਕਾਂ ਦਾ ਵੀ ਸੇਵਕ ਬਣ ਕੇ ਰਹਿਣਾ, ਉਹਦਾ ਦਾਸ ਬਣ ਕੇ ਰਹਿਣਾ ਜਿਹੜਾ ਤੁਹਾਡੀ ਕੋਈ ਵਡਿਆਈ ਵੀ ਕਰੇ। ਇਹ ਤਾਂ ਉਹਦੀ ਪ੍ਰਸ਼ੰਸਾ ਹੈ, ਉਹਦਾ ਮਹਿਮਾ ਹੈ ਜਿਹੜਾ ਵੀ ਮੈਨੂੰ ਵਡਿਆਈਆਂ ਦੇ।